ਸ਼ੁਕਰ ਹੈ ਪ੍ਰਮਾਤਮਾ ਦਾ ਕਿ ਚਾਲਕ ਬਚ ਗਿਆ। ਮਕੋੜਾ ਪੱਤਣ ਦੇ ਪਲਟੂਨ ਪੁਲ ਦੇ ਉੱਤੇ ਵੱਡਾ ਹਾਦਸਾ ਹੋਇਆ। ਗੰਨੇ ਨਾਲ ਭਰੀ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਡਿੱਗ ਗਈ। ਮਕੋੜਾ ਪੱਤਣ ਤੇ ਉਸ ਵੇਲੇ ਇਹ ਹਾਦਸਾ ਵਾਪਰਿਆ ਜਦੋਂ ਇੱਕ ਕਿਸਾਨ ਆਪਣਾ ਟਰੈਕਟਰ ਟਰਾਲੀ ਤੇ ਗੰਨੇ ਲੱਦ ਕੇ ਲਿਜਾ ਰਿਹਾ ਸੀ ਕਿ ਅਚਾਨਕ ਟਰੈਕਟਰ ਦਾ ਸੰਤੁਲਨ ਵਿਗੜਨ ਦੇ ਕਾਰਨ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਸਿੱਧਾ ਜਾ ਕੇ ਡਿੱਗ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਮਿਲੀ ਕਿ ਦਰਿਆ ਤੋਂ ਪਰਲੇ ਪਾਸੇ ਪਿੰਡ ਝੂਮਰ ਦਾ ਇੱਕ ਕਿਸਾਨ ਆਪਣਾ ਜਿਹੜਾ ਗੰਨਾ ਟਰੈਕਟਰ ਟਰਾਲੀ ਤੇ ਲੱਦ ਕੇ ਮਿਲ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਸ਼ੁਕਰ ਹੈ ਪ੍ਰਮਾਤਮਾ ਦਾ ਕਿ ਚਾਲਕ ਬਚ ਗਿਆ। ਮਕੋੜਾ ਪੱਤਣ ਦੇ ਪਲਟੂਨ ਪੁਲ ਦੇ ਉੱਤੇ ਵੱਡਾ ਹਾਦਸਾ ਹੋਇਆ। ਗੰਨੇ ਨਾਲ ਭਰੀ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਡਿੱਗ ਗਈ। ਮਕੋੜਾ ਪੱਤਣ ਤੇ ਉਸ ਵੇਲੇ ਇਹ ਹਾਦਸਾ ਵਾਪਰਿਆ ਜਦੋਂ ਇੱਕ ਕਿਸਾਨ ਆਪਣਾ ਟਰੈਕਟਰ ਟਰਾਲੀ ਤੇ ਗੰਨੇ ਲੱਦ ਕੇ ਲਿਜਾ ਰਿਹਾ ਸੀ ਕਿ ਅਚਾਨਕ ਟਰੈਕਟਰ ਦਾ ਸੰਤੁਲਨ ਵਿਗੜਨ ਦੇ ਕਾਰਨ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਸਿੱਧਾ ਜਾ ਕੇ ਡਿੱਗ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਮਿਲੀ ਕਿ ਦਰਿਆ ਤੋਂ ਪਰਲੇ ਪਾਸੇ ਪਿੰਡ ਝੂਮਰ ਦਾ ਇੱਕ ਕਿਸਾਨ ਆਪਣਾ ਜਿਹੜਾ ਗੰਨਾ ਟਰੈਕਟਰ ਟਰਾਲੀ ਤੇ ਲੱਦ ਕੇ ਮਿਲ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਸ਼ੁਕਰ ਹੈ ਪ੍ਰਮਾਤਮਾ ਦਾ ਕਿ ਚਾਲਕ ਬਚ ਗਿਆ। ਮਕੋੜਾ ਪੱਤਣ ਦੇ ਪਲਟੂਨ ਪੁਲ ਦੇ ਉੱਤੇ ਵੱਡਾ ਹਾਦਸਾ ਹੋਇਆ। ਗੰਨੇ ਨਾਲ ਭਰੀ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਡਿੱਗ ਗਈ। ਮਕੋੜਾ ਪੱਤਣ ਤੇ ਉਸ ਵੇਲੇ ਇਹ ਹਾਦਸਾ ਵਾਪਰਿਆ ਜਦੋਂ ਇੱਕ ਕਿਸਾਨ ਆਪਣਾ ਟਰੈਕਟਰ ਟਰਾਲੀ ਤੇ ਗੰਨੇ ਲੱਦ ਕੇ ਲਿਜਾ ਰਿਹਾ ਸੀ ਕਿ ਅਚਾਨਕ ਟਰੈਕਟਰ ਦਾ ਸੰਤੁਲਨ ਵਿਗੜਨ ਦੇ ਕਾਰਨ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਸਿੱਧਾ ਜਾ ਕੇ ਡਿੱਗ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਮਿਲੀ ਕਿ ਦਰਿਆ ਤੋਂ ਪਰਲੇ ਪਾਸੇ ਪਿੰਡ ਝੂਮਰ ਦਾ ਇੱਕ ਕਿਸਾਨ ਆਪਣਾ ਜਿਹੜਾ ਗੰਨਾ ਟਰੈਕਟਰ ਟਰਾਲੀ ਤੇ ਲੱਦ ਕੇ ਮਿਲ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।
ਸ਼ੁਕਰ ਹੈ ਪ੍ਰਮਾਤਮਾ ਦਾ ਕਿ ਚਾਲਕ ਬਚ ਗਿਆ। ਮਕੋੜਾ ਪੱਤਣ ਦੇ ਪਲਟੂਨ ਪੁਲ ਦੇ ਉੱਤੇ ਵੱਡਾ ਹਾਦਸਾ ਹੋਇਆ। ਗੰਨੇ ਨਾਲ ਭਰੀ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਡਿੱਗ ਗਈ। ਮਕੋੜਾ ਪੱਤਣ ਤੇ ਉਸ ਵੇਲੇ ਇਹ ਹਾਦਸਾ ਵਾਪਰਿਆ ਜਦੋਂ ਇੱਕ ਕਿਸਾਨ ਆਪਣਾ ਟਰੈਕਟਰ ਟਰਾਲੀ ਤੇ ਗੰਨੇ ਲੱਦ ਕੇ ਲਿਜਾ ਰਿਹਾ ਸੀ ਕਿ ਅਚਾਨਕ ਟਰੈਕਟਰ ਦਾ ਸੰਤੁਲਨ ਵਿਗੜਨ ਦੇ ਕਾਰਨ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਸਿੱਧਾ ਜਾ ਕੇ ਡਿੱਗ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਮਿਲੀ ਆ ਕਿ ਦਰਿਆ ਤੋਂ ਪਰਲੇ ਪਾਸੇ ਪਿੰਡ ਝੂਮਰ ਦਾ ਇੱਕ ਕਿਸਾਨ ਆਪਣਾ ਜਿਹੜਾ ਗੰਨਾ ਟਰੈਕਟਰ ਟਰਾਲੀ ਤੇ ਲੱਦ ਕੇ ਮਿਲ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।